ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਖੜੇ ਆ ਜੀ ਰਿਸ਼ੀ ਨਗਰ ਲੁਧਿਆਣੇ ਦੇ ਵਿੱਚ। ਲੁਧਿਆਣੇ ਰਿਸ਼ੀ ਨਗਰ ਦੇ ਵਿੱਚ ਖੜੇ ਕਿੱਥੇ ਆ? ਕਿਉਂਕਿ ਇੱਥੇ ਇੱਕ ਐਸੀ ਵਾਇਰਲ ਪਲੇਸ ਹੈਗੀ ਆ ਜਿਹੜੀ ਇੰਸਟਾਗ੍ਰਾਮ ਤੇ ਬਹੁਤ ਵਾਇਰਲ ਆ ਤੇ ਇੱਥੇ ਚਿਕਨ ਬਹੁਤ ਵਧੀਆ ਨੇ ਬਣਦੇ ਨੇ। ਇੱਥੇ ਇਹ ਹੈਗਾ ਜੀ ਰੂਬਲ ਚਿਕਨ ਤੇ ਇੱਥੇ ਇਹ ਚੈੱਕ ਕਰ ਸਕਦੇ ਤੁਸੀਂ, ਇੱਥੇ ਬਹੁਤ ਸੋਹਣਾ ਸੈਟਅਪ ਲੱਗਾ ਹੋਇਆ ਬਾਈ ਹੁਣਾਂ ਦਾ ਤੇ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਚੀਜ਼ਾਂ ਮੈਨੇਜ ਹੁੰਦੀਆਂ। ਪਹਿਲਾਂ ਉਹ ਰੇਹੜੀ, ਉਹ ਜਿਹੜੀ ਛੋਟੀ ਕਾਰਟ ਸੀ, ਉਹਦੇ ਵਿੱਚ ਲੱਗਦੇ ਸੀ। ਹੁਣ ਜਿਹੜਾ ਹੈਗਾ ਸਾਰਾ ਸਾਰਾ ਖਾਣਾ ਜਿਹੜਾ ਹੈਗਾ ਇੱਥੇ ਲੱਗਦਾ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਬਾਈ ਹੁਣਾਂ ਨਾਲ ਤੇ ਦੇਖਦੇ ਹਾਂ ਵੀ ਜਿਹੜਾ ਵਾਇਰਲ ਇੰਸਟਾਗ੍ਰਾਮ ਤੇ ਸੀਗਾ ਤੇ ਕੀ ਵਾਕਈ ਵਾਇਰਲ ਜਿਹੜਾ ਦਾ ਸਵਾਦ ਇੱਥੇ ਬਾਈ ਹੁਣਾਂ ਕੋਲ ਹੈ ਜਾਂ ਕਿਵੇਂ ਆ। ਤੇ ਹਾਂਜੀ, ਇੱਧਰ ਕਰਦੇ ਹਾਂ ਬਾਈ ਹੁਣਾਂ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਬਹੁਤ ਵਧੀਆ।
ਪਹਿਲਾਂ ਤਾਂ ਭਾਜੀ ਮੈਨੂੰ ਇੱਕ ਗੱਲ ਦੱਸੋ ਵੀ ਜਿਹੜਾ ਰੂਬਲ ਚਿਕਨ ਆ, ਇਹਦੀ ਸ਼ੁਰੂਆਤ ਦੇ ਬਾਰੇ ਆਪਾਂ ਗੱਲ ਕਰੀਏ ਵੀ ਸ਼ੁਰੂਆਤ ਕਿਵੇਂ ਹੋਈ ਆ, ਕਿਉਂਕਿ ਮੈਨੂੰ ਇਹ ਪਤਾ ਵੀ ਇੰਸਟਾਗ੍ਰਾਮ ਤੇ ਕਾਫੀ ਦਿਨਾਂ ਤੋਂ ਤੁਹਾਡੀ ਇੱਕ ਬੜੀ ਤਕੜੀ ਹਾਈਪ ਚੱਲ ਰਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਬਸ ਹਾਈਪ ਕੀ, ਪਿਆਰ ਹੈਗਾ ਜੀ, ਸਾਡੇ ਪਰਿਵਾਰ ਦਾ ਪਿਆਰ ਹੈ। ਗਾਹਕ ਤੇ ਨਹੀਂ ਕਹਾਂਗੇ, ਪਰਿਵਾਰ ਹੀ ਹੈ ਕਿ ਰਿਸ਼ਤਾ ਜੁੜ ਜਾਂਦਾ ਗਾਹਕਾਂ ਨਾਲ ਵੀ ਜੀ, ਪਰਿਵਾਰ ਵਰਗਾ ਹੋ ਜਾਂਦਾ, ਬਹੁਤ ਪੁਰਾਣਾ ਹੋ ਜਾਂਦਾ ਹੈ ਤਾਂ।
ਬਿਲਕੁਲ ਜੀ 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 ਬਿਲਕੁਲ। ਤੇ ਭਾਜੀ
ਸਾਨੂੰ ਜੀ 15-20 ਸਾਲ ਹੋ ਗਏ ਕੰਮ ਕਰਦੇ।
ਓਕੇ,
ਮੈਂ ਤੇ ਮੇਰੇ ਫਾਦਰ ਸਾਹਿਬ ਹੁੰਦੇ ਆ, ਉਹ ਲੇਟ ਆਉਂਦੇ ਆ ਥੋੜ੍ਹਾ ਜਿਹਾ।
ਅੱਛਾ ਜੀ
ਤੇ ਫਿਰ ਸਾਡੀ ਪਹਿਲਾਂ ਦੁਕਾਨ ਬ੍ਰਾਂਚ ਕਿਤੇ ਹੋਰ ਸੀਗੀ, ਫਿਰ ਉੱਥੇ ਵੀ ਸ਼ਿਫਟ ਕੀਤੀ ਇੱਥੇ ਹੁਣ।
ਜੀ,
ਲੇਕਿਨ ਉਹੀ ਗਾਹਕਾਂ ਦਾ ਪਿਆਰ, ਪਰਿਵਾਰ ਦਾ ਪਿਆਰ, ਤੇ ਜਿਹੜੇ ਬਈ ਆ ਕੇ ਸਾਨੂੰ ਲੱਭਦੇ ਲੱਭਦੇ ਸਾਰੇ ਪਹੁੰਚ ਗਏ ਜੀ।
ਕਿਆ ਬਾਤ ਹੈ
ਤੇ ਅਸੀਂ ਵੀ ਉਹ ਖਰੇ ਉਤਰਦੇ ਪਏ ਆ ਉਹਨਾਂ ਦੀ ਸੇਵਾ ਵਿੱਚ ਪੂਰੇ।
ਬਾਈ। ਅੱਛਾ, ਸ਼ੁਰੂਆਤ ਹੁੰਦੀ ਹੈ ਇੱਕ ਲੰਗਰਾਂ ਤੋਂ, ਜਦੋਂ ਤੁਸੀਂ ਇੱਕ ਦੱਸੀ ਸੀ ਵੀ ਕਾਨਪੁਰ 'ਚ ਤੁਸੀਂ ਰਹਿੰਦੇ ਹੁੰਦੇ ਸੀ, ਹਨਾ, ਤੇ ਲੰਗਰਾਂ ਦੇ ਵਿੱਚ ਤੁਸੀਂ ਖਾਣਾ ਬਣਾਉਂਦੇ, ਸੇਵਾ ਕਰਦੇ ਹੁੰਦੇ ਸੀ, ਤੇ ਸ਼ੁਰੂਆਤ ਤੁਹਾਡੀ ਉਧਰ ਹੁੰਦੀ ਤੇ ਇੱਧਰੋਂ ਸ਼ੁਰੂਆਤ ਹੁੰਦੀ ਹੁੰਦੀ ਹੈ ਇੱਕ ਬਿਜ਼ਨਸ ਵਾਲੇ ਪਾਸੇ ਨੂੰ ਹੋ ਗਿਆ।
ਹਾਂਜੀ ਹਾਂ ਹਾਂ ਹਾਂਜੀ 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 ਹਾਂਜੀ। ਇੱਕ ਬਿਜ਼ਨਸ ਵਾਲੇ ਪਾਸੇ ਵੀ ਇੱਦਾਂ ਸੀਗਾ ਜੀ, ਪਾਪਾ ਨੂੰ ਨਾ ਸ਼ੁਰੂ ਤੋਂ ਵੀ ਸ਼ੌਂਕ ਸੀਗਾ ਖਾਣ ਪੀਣ ਦਾ, ਕਿ ਵੀ ਪੀਣ ਦਾ ਤੇ ਨਹੀਂ, ਚਲੋ ਡਰਿੰਕ ਤਾਂ ਕਰਦੇ ਨਹੀਂ, ਉਹ ਵੀ ਖਾਣ ਦਾ ਸੀਗਾ।
ਇਹ ਕਿਵੇਂ ਮੂਡ ਬਣਿਆ ਇੱਧਰ ਨੂੰ? ਅੱਛਾ ਜੀ।
ਕਿਤੇ ਵਿਆਹ ਤੇ ਚੱਲ ਗਏ ਵੀ ਲੱਖ ਉਹ ਕਿਤੇ ਪਾਰਟੀ ਚੱਲਦੀ ਹੋਈ, ਯਾਰ ਦੋਸਤ ਬੈਠੇ ਹੋਣ ਕਿਤੇ, ਬਈ ਭਾਵੇਂ ਡੀਜੇ ਲੱਗਿਆ ਹੋਏ, ਉਹਨਾਂ ਨੇ ਬਈ ਕੀ ਕਰਨਾ, ਵਿਆਹ ਤੇ ਜਾ ਕੇ ਹਲਵਾਈਆਂ ਕੋਲ ਜਾ ਕੇ ਕੁਰਸੀ ਡਾਹ ਕੇ ਬਹਿ ਜਾਣਾ।
ਹੂੰ ਹੂੰ ਅੱਛਾ।
ਤੇ ਵੀ ਹਾਂ ਵੀ ਉਹ ਆਪਦੀ ਚੀਜ਼ਾਂ ਬਣਾਈ ਜਾਂਦੇ ਆ, ਵੀ ਨਾਲੇ ਉਹ ਦਿਖਾਉਂਦੇ ਸੀਗੇ ਕਿ ਵੀ ਸਰਦਾਰ ਜੀ ਆਹ ਦੇਖੋ ਜੀ, ਆਹ ਚੀਜ਼ ਤੁਸੀਂ ਚੈੱਕ ਕਰੋ ਜੀ, ਆਹ ਬਣਾਇਆ।
ਹੂੰ
ਤੇ ਉੱਥੋਂ ਸ਼ੌਂਕ ਪਈ ਗਿਆ ਇੱਥੋਂ।
ਓਕੇ।
ਤੇ ਉਸ ਤੋਂ ਬਾਅਦ ਜੀ ਗੁਰੂ ਘਰ ਸੇਵਾ ਕੀਤੀ ਮੇਰੇ ਪਾਪਾ ਨੇ ਕਾਫੀ ਟਾਈਮ, ਤੇ ਸਮਝ ਲਓ ਜੀ ਇਹ ਬਖਸ਼ਿਸ਼ ਹੈਗੀ ਉਹਨਾਂ ਦੀ ਗੁਰੂ ਮਹਾਰਾਜ ਦੀ, ਤੇ ਸਾਨੂੰ ਉਹ ਹੁਨਰ ਪਾਪਾ ਨੂੰ ਵੀ, ਪਾਪਾ ਤੋਂ ਮੈਨੂੰ ਮਿਲ ਗਿਆ ਜੀ।
ਹੂੰ ਕਿਆ ਬਾਤ ਹੈ, ਵਾਹ ਜੀ ਵਾਹ, ਵਾਹ ਜੀ ਵਾਹ। ਹੂੰ
ਤੇ ਉਹ ਐਕਸਪੈਰੀਮੈਂਟ ਕਰਦੇ ਸੀਗੇ, ਤੇ ਮੈਂ ਕਹਾ ਤੁਹਾਨੂੰ ਪਤਾ ਹੈ ਮੁੰਡਾ ਵੀ ਉਹ ਤੋਂ ਵੱਧ ਹੁੰਦਾ, ਸਾਨੂੰ ਵੱਧ ਐਕਸਪੈਰੀਮੈਂਟ ਕਰਨ ਦੀ ਆਦਤ ਪੈ ਗਈ।
ਅੱਛਾ ਅੱਛਾ।
ਵੀ ਕੋਈ ਚੀਜ਼ ਬਣਾਉਣੀ ਘਰੇ, ਅਗਰ ਕੋਈ ਚੀਜ਼ ਬਣ ਗਈ ਤੇ ਬਈ ਉੱਤੇ ਆਪਾਂ ਐਕਸਪੈਰੀਮੈਂਟ ਕਰਤਾ ਵੀ ਮਾਤਾ ਨੇ ਕੋਈ ਸਬਜ਼ੀ ਬਣਾਈ ਤੇ ਵੀ ਮਾਤਾ ਬਣਾ ਕੇ ਰਸੋਈ ਤੋਂ ਬਾਹਰ ਨਿਕਲ ਗਈ, ਉਸ ਤੋਂ ਬਾਅਦ ਅਸੀਂ ਵੜ ਕੇ ਉਹ ਤੇ ਕੋਈ ਨਾ ਕੋਈ ਆਪ ਦਾ ਟੱਚ ਦੇ ਦਿੱਤਾ ਜੀ, ਨਵਾਂ ਟੱਚ ਦੇ ਦਿੱਤਾ, ਤੇ ਬਸ ਉੱਥੋਂ ਹੀ ਇਹ ਸਿਲਸਿਲਾ ਚੱਲੀ ਗਿਆ ਐਕਸਪੈਰੀਮੈਂਟ ਦਾ।
ਹੂੰ ਹੂੰ ਅੱਛਾ, ਉਹਦਾ ਨਵਾਂ ਟੱਚ ਦੇ ਦੇਣਾ ਹੈ।
ਤੇ ਹੁਣ ਤੱਕ ਕਰੀ ਜਾਂਦੇ ਆ ਤੇ ਗਾਹਾਂ ਵੀ ਕਰੀ ਚੱਲਾਂਗੇ, ਤੇ ਗੁਰੂ ਮਹਾਰਾਜ ਬਸ ਬਖਸ਼ੇ।
ਵਾਹ ਜੀ ਵਾਹ। ਅੱਛਾ ਬਾਈ, ਰਿਸ਼ੀ ਨਗਰ ਤੋਂ ਪਹਿਲਾਂ ਦੁਕਾਨ ਤੁਹਾਡੀ ਜਿਹੜੀ ਸੀ ਉਹ ਕਿੱਥੇ ਸੀ?
ਕੁਮਾਰ ਮੰਡੀ ਸੀਗੀ ਜੀ ਇਹ।
ਕੁਮਾਰ ਮੰਡੀ ਵਿੱਚ ਸੀਗੀ।
ਹਾਂਜੀ ਹਾਂਜੀ ਹਾਂਜੀ, ਪਹਿਲੇ ਕੁਮਾਰ ਮੰਡੀ।
ਉੱਥੋਂ ਫਿਰ ਕਿਵੇਂ ਇੱਧਰ ਨੂੰ ਸ਼ਿਫਟ ਹੋ ਗਏ, ਕਿਵੇਂ ਆ? ਰਸ਼ ਉੱਧਰ ਰਸ਼ ਜ਼ਿਆਦਾ ਪੈਂਦਾ ਸੀ ਕੀ ਸੀ?
ਉਹਦਾ ਰਸ਼ ਨਹੀਂ ਉੱਥੇ, ਜੋ ਸੀਗਾ ਰੈਂਟ ਤੇ ਸੀਗੀ, ਉਹ ਜਗ੍ਹਾ ਸੇਲ ਆਊਟ ਹੋ ਗਈ ਜੀ।
ਅੱਛਾ,
ਫਿਰ ਅਸੀਂ ਇਹ ਦਾਤੇ ਨੇ ਸਾਡੀ ਝੋਲੀ ਦੁਕਾਨ ਪਾਤੀ ਜੀ।
ਤੇ ਇਹ ਦੁਕਾਨ ਕਿਵੇਂ ਪਈ?
ਕਿ ਵੀ
ਇਹ 'ਚ ਕਿਹੜੀ ਬੜੀ ਇੰਟਰਸਟਿੰਗ ਜਿਹੀ ਕਹਾਣੀ ਹੈ ਕਿ ਕਿਵੇਂ ਹੋਈ ਹੈ?
ਇੰਟਰਸਟਿੰਗ ਜੀ, ਇਹ ਅਸੀਂ ਨਾ ਇੱਥੇ ਕਾਰਟ ਲਾਉਂਦੇ ਸੀਗੇ ਜੀ ਦੁਕਾਨ ਦੇ ਸਾਹਮਣੇ, ਤੇ ਸਮਝ ਲਓ ਇਹ ਹੋ ਗਿਆ ਜੀ ਕਾਰਟ ਹੋ ਗਈ ਬੰਦ, ਕੁਛ ਉੱਥੇ ਟ੍ਰੈਫਿਕ ਜਾਮ ਹੋਣ ਲੱਗ ਗਿਆ ਜਾਂ ਜੋ ਵੀ ਪ੍ਰਸ਼ਾਸਨ ਨੇ ਕਰਾ ਕੇ ਵੀ ਉਹ ਕਾਰਟ ਬੰਦ ਕਰਾਤੀ।
ਅੱਛਾ। ਹੂੰ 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 ਹੂੰ
ਜਦੋਂ ਕਾਰਟ ਸਾਡੀ ਇਹ ਬੰਦ ਹੋਈ ਤੇ ਵੀ ਸਾਨੂੰ ਨਹੀਂ ਪਤਾ ਕਿ ਸਾਡੀ ਝੋਲੀ ਵੀ ਇਹ ਦੁਕਾਨ ਕਿੱਦਾਂ ਪਾਤੀ ਉਹਨਾਂ ਨੇ।
ਕਿਆ ਬਾਤ ਹੈ।
ਬਈ ਅਸੀਂ ਜੀ ਦੁਕਾਨ ਹੁਣ ਆਪਦੀ ਜਗ੍ਹਾ 'ਚ ਬਹਿ ਗਏ ਤੇ ਹੁਣ ਬਈ ਕਰੀ ਜਾਂਦੇ ਆ ਸੇਵਾ ਉਹੀ ਦੁਬਾਰੇ।
ਹੂੰ। ਮਤਲਬ ਗੱਲ ਇਹ ਆ ਵੀ ਕਈ ਵੇਲੇ ਕੋਈ ਚੀਜ਼ ਚੰਗੇ ਨੂੰ ਹੁੰਦੀ ਹੈ, ਹਨਾ?
ਚੰਗੇ ਨੂੰ ਹੁੰਦੀ, ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਦੁਕਾਨ ਜੇ ਤੁਹਾਡੀ ਜੇ ਕਾਰਟ ਚੱਲਦੀ ਰਹਿੰਦੀ ਤਾਂ ਅੱਜ ਤੁਸੀਂ ਦੁਕਾਨ ਤੇ ਹੋਣਾ ਨਹੀਂ ਸੀ।
ਘਬਰਾਉਣਾ ਨਹੀਂ ਚਾਹੀਦਾ ਬੰਦੇ ਨੂੰ। ਕਈ ਵਾਰੀ ਤੁਹਾਡਾ ਮਾੜਾ ਵੀ ਤੁਹਾਡੇ ਚੰਗੇ ਲਈ ਹੁੰਦਾ ਵਾ।
ਬਿਲਕੁਲ।
ਸਾਡੇ ਨਾਲ ਉਹੀ ਚੀਜ਼ ਹੋਈ ਜੀ, ਸਾਡਾ ਮਾੜਾ ਵੀ ਸਾਡੇ ਚੰਗੇ ਲਈ ਹੋਇਆ।
ਚੰਗੇ ਲਈ ਹੁੰਦਾ। ਹੂੰ। ਚੰਗੇ ਲਈ ਹੋਇਆ।
ਹਾਂਜੀ ਹਾਂਜੀ, ਅਸੀਂ ਤੇ ਬਹੁਤ ਕੁਝ ਸੋਚਿਆ ਹੁੰਦਾ ਵਾ, ਪਰ ਉਹ ਅਕਾਲ ਪੁਰਖ ਨੇ ਵੀ ਕੁਝ ਸੋਚਿਆ ਹੁੰਦਾ ਸਾਡੇ ਲਈ ਵੀ ਕੀ ਚੀਜ਼ ਦੇਣੀ ਆ ਤੇ ਕੀ ਖੋਹਣੀ ਆ, ਹਨਾ?
ਹੂੰ। ਬਿਲਕੁਲ ਬਿਲਕੁਲ। ਕਿਆ ਬਾਤ ਹੈ ਭਾਜੀ।
ਤੇ ਬਸ ਥੋੜਾ ਉਹਦੀ ਰਜ਼ਾ 'ਚ ਤੁਸੀਂ ਮੌਜ ਮਨਾਓ ਤੇ ਵਧੀਆ ਹੀ ਹੁੰਦਾ ਜੋ ਹੁੰਦਾ।
ਵਾਕਿਆ ਭਾਜੀ। ਓਕੇ ਭਾਜੀ, ਹੁਣ ਆ ਜਾਈਏ ਆਪਾਂ ਖਾਣੇ ਵਾਲੇ ਪਾਸੇ। ਅੱਛਾ, ਹੁਣ ਤੁਸੀਂ ਦੱਸਿਆ ਵੀ ਵੇਰੀਏਸ਼ਨ ਤੁਸੀਂ ਆਪ ਕਰਦੇ ਹੋ, ਵੀ ਕਦੀ ਆਹ ਚੀਜ਼ ਬਣਾ ਲਈ, ਕਦੀ ਉਹ ਚੀਜ਼ ਬਣਾ ਲਈ।
ਹਾਂਜੀ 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 ਭਾਜੀ, ਹਾਂਜੀ ਹਾਂਜੀ ਹਾਂਜੀ
ਅੱਛਾ, ਮੈਂ ਤੁਹਾਡੀ ਜਿਹੜੀ ਵੀਡੀਓ ਦੇਖੀ ਸੀ, ਉਹ ਦੇਖੀ ਸੀਗੀ ਭੜਥੇ ਵਾਲੀ।
ਹਾਂਜੀ ਹਾਂਜੀ ਹਾਂਜੀ।
ਵੀ ਉਹ ਭੜਥੇ ਦਾ ਕੀ ਸੀਨ ਆ ਬਈ? ਉਹ ਭੜਥੇ ਦਾ ਕੀ ਕਹਾਣੀ ਕਿੱਥੋਂ ਆਈ ਉਹ?
ਭਰਥੇ ਦਾ ਜੀ ਸਾਡੇ ਵੀ ਨਾ, ਮੈਂ ਦੱਸਣਾ, ਘਰੇ ਜੀ ਭਰਥਾ ਬਣ ਜਾਂਦਾ ਸੀਗਾ। ਥੋੜ੍ਹੇ ਦਿਨ ਬਾਅਦ ਮੰਮੀ ਨੇ ਕਿਹਾ ਭਰਥਾ ਬਣਾ ਦਿੰਦੀ ਹਾਂ।
ਹੂੰ।
ਮੈਂ ਕਿਹਾ ਭਰਥਾ ਭਰਥਾ ਵੀ ਬੈਂਗਣ ਦਾ ਭਰਥਾ ਬਣਾਈ ਜਾਂਦੇ ਹੋ। ਇੱਕ ਵਾਰੀ ਆਪਾਂ ਐਕਸਪੈਰੀਮੈਂਟ ਕੀਤਾ ਜੀ ਚਿਕਨ ਦਾ ਭਰਥਾ, ਤੇ ਉਹ ਮੈਂ ਵੀ ਬਣਾ ਕੇ ਖਾਧਾ ਤੇ ਵੀ ਆਪਣੇ ਰਿਸ਼ਤੇਦਾਰਾਂ ਨੂੰ ਖਵਾਇਆ।
ਅੱਛਾ। ਹੂੰ।
ਉਹ ਰਿਸ਼ਤੇਦਾਰਾਂ ਤੋਂ ਬਾਅਦ ਜੀ ਆ ਕੇ ਦੁਕਾਨ ਦੀ ਵਾਰੀ, ਬਣਾ ਕੇ ਲਿਆਇਆ। ਇੱਦਾਂ ਹੀ ਕੋਈ ਗਾਹਕ ਆਇਆ, ਕਹਿੰਦਾ ਯਾਰ ਬਈ ਆ ਕੀ ਖਾਈ ਜਾਂਦਾ ਤੂੰ? ਮੈਂ ਕਿਹਾ ਜੀ ਚਿਕਨ ਦਾ ਭਰਥਾ। ਉਹ ਬਈ ਖਵਾਇਆ ਗਾਹਕਾਂ ਨੂੰ।
ਹੂੰ। ਹੂੰ।
ਉਹ ਬਸ ਉਸ ਤੋਂ ਬਾਅਦ ਹੀ ਉਹ ਸਿਲਸਿਲਾ ਐਸਾ ਸ਼ੁਰੂ ਹੋਇਆ, ਐਸਾ ਲੋਕਾਂ ਦਾ ਪਿਆਰ ਮਿਲਿਆ ਤੇ ਸਮਝ ਲਓ ਚਿਕਨ ਦਾ ਭਰਥਾ ਹੋਇਆ ਵਾ, ਲੋਕੀ ਬੈਂਗਣ ਦਾ ਭਰਥਾ ਭੁੱਲ ਗਏ ਆ ਇਸ ਟਾਈਮ।
ਅੱਛਾ। ਵਾਹ ਜੀ ਵਾਹ। ਅੱਛਾ, ਚਿਕਨ ਦਾ ਭੜਥਾ ਇੱਕ ਅਲੱਗ ਚੀਜ਼ ਆ ਗਈ, ਹੁਣ ਇੱਕ ਤੁਸੀਂ ਰਸ਼ੀਅਨ ਲੈਗ ਸ਼ੁਰੂ ਕਰਤੀਆਂ ਨਾਲ।
ਹਾਂਜੀ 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 ਹਾਂਜੀ, ਰਸ਼ੀਅਨ ਲੈਗ ਨਵੀਂ। ਤੇ ਦੇਖੋ ਜੀ, ਐਕਸਪੈਰੀਮੈਂਟ ਕਰੀ ਜਾ ਰਹੇ ਆ, ਖਵਾਈ ਜਾ ਰਹੇ ਆ ਗਾਹਕਾਂ ਨੂੰ ਵਧੀਆ ਐਕਸਪੈਰੀਮੈਂਟ, ਕੋਈ ਗਲਤ ਚੀਜ਼ ਨਹੀਂ।
ਹੂੰ। ਹੂੰ।
ਤੇ ਉਹ ਸਾਨੂੰ ਪਰਿਵਾਰ ਸਾਡਾ ਪਿਆਰ ਵੀ ਦੇਈ ਜਾਂਦਾ।
ਓਕੇ।
ਦੇਖੋ, ਹਰ ਕਸਟਮਰ ਚਾਹੁੰਦਾ ਨਵੀਂ ਚੀਜ਼, ਨਵਾਂ ਕੀ ਹੈ ਤੁਹਾਡਾ, ਨਵਾਂ ਕੀ ਤੁਸੀਂ ਲੈ ਕੇ ਆ ਰਹੇ ਹੋ, ਕੀ ਅਪਗ੍ਰੇਡ ਆ ਬਈ ਇਹ ਅਸੀਂ ਵੀ ਨਵੀਆਂ।
ਕਿਆ ਬਾਤ। ਹੂੰ। ਹੂੰ। ਅੱਛਾ, ਰੇਟ ਤੁਹਾਡੇ ਬੜੇ ਵਾਜਬ ਨੇ।
ਵਾਜਬ ਰੇਟ ਦੇਖੋ ਜੀ, ਅਸੀਂ ਬਿਲੀਵ ਕਰਦੇ ਹਾਂ ਜੀ ਕੁਆਂਟੀਟੀ 'ਚ।
ਹੂੰ।
ਜਦੋਂ ਮਾਲ ਤੁਹਾਡੀ ਕੁਆਂਟੀਟੀ 'ਚ ਵਿਕੂਗਾ ਤੇ ਆਪਦੇ ਆਪ ਹੀ ਤੁਹਾਡਾ ਮਾਰਜਨ ਸੈੱਟ ਹੋ ਜਾਊਗਾ।
ਹੂੰ।
ਤੁਸੀਂ ਜੇ ਇੱਕ ਚੀਜ਼ ਬਣਾਉਂਦੇ ਹੋ, ਅਗਰ ਤੁਸੀਂ 10 ਪਲੇਟਾਂ ਵੇਚਦੇ ਹੋ, ਉਹਦਾ ਮਾਰਜਨ ਹੋਰ ਹੁੰਦਾ।
ਹੂੰ।
ਤੁਸੀਂ ਉਹੀ ਚੀਜ਼ ਨੂੰ 100 ਪਲੇਟਾਂ ਤੇ ਲੈ ਕੇ ਜਾਓ, ਉਹ ਸੋਚੋ ਤੁਹਾਡਾ ਮਾਰਜਨ ਆਪ ਹੀ ਸੈੱਟ ਹੋ ਜਾਊਗਾ।
ਹੂੰ। ਪਰ ਕਈ ਵੇਲੇ ਬਾਈ ਕਹਿੰਦੇ ਜਦੋਂ ਨਾ ਤੁਸੀਂ ਹਾਈ ਕੁਆਂਟੀਟੀ 'ਚ ਚੀਜ਼ ਬਣਾਉਂਦੇ ਹੋ, ਸਵਾਦ 'ਚ ਫਰਕ ਪੈ ਜਾਂਦਾ।
ਅਸੀਂ ਉੱਤੇ ਨਹੀਂ, ਸਵਾਦ 'ਚ ਕੋਈ ਫਰਕ ਨਹੀਂ ਪੈਂਦਾ, ਰੇਸ਼ੋ ਹੁੰਦੀ ਹੈ। ਤੁਸੀਂ ਹਰ ਚੀਜ਼ ਨਾਪ ਤੋਲ ਕੇ ਪਾਓ, ਕੋਈ ਫਰਕ ਨਹੀਂ ਹੈ।
ਹੂੰ। ਓਕੇ।
ਤੁਸੀਂ ਮੇਰੀ ਗੱਲ ਸਮਝੋ ਨਾ, ਅਸੀਂ ਜਿਹੜੀ ਵੀ ਚੀਜ਼ ਮਸਾਲੇ ਪਾਉਂਦੇ ਆ, ਉਹ ਬਾਈ weight ਪਾਉਂਦੇ ਆ, ਉਹਦਾ weight ਕਰਕੇ ਉਹਦੀ ਰੇਸ਼ੋ ਸੈੱਟ ਹੁੰਦੀ ਹੈ।
ਹੂੰ। ਹੂੰ। ਹੂੰ।
ਜੇ ਕਿਤੇ 100 ਗ੍ਰਾਮ ਪੈਣੀ ਇੱਕ ਚੀਜ਼ ਤੇ, ਤੇ ਕਿਲੋ 'ਚ ਫਿਰ ਉਹ ਵੱਧ ਜਾਣੀ ਹੈ, ਉਹਦੀ ਰੇਸ਼ੋ ਵਧੇਗੀ ਬਸ, ਕੋਈ ਇਹਦੇ 'ਚ ਕੋਈ ਫਰਕ ਨਹੀਂ ਪੈਂਦਾ।
ਹੂੰ। ਵੱਧ ਜਾਣੀ। ਅੱਛਾ, ਇੱਕ ਤੁਹਾਡਾ ਹੋਰ ਵਾਇਰਲ ਹੋਇਆ ਸੀ ਚਰਸੀ ਟਿੱਕਾ।
ਹਾਂਜੀ, ਚਰਸੀ ਟਿੱਕਾ ਬੜਾ ਪਿਆਰ ਮਿਲਿਆ ਜੀ ਸਾਨੂੰ ਬਹੁਤ।
ਉਹ ਕਹਿੰਦੇ ਚਰਸੀ ਟਿੱਕੇ ਨੇ ਤਾਂ ਇੱਥੇ ਰਾਤ ਨੂੰ ਲੋਕਡਾਊਨ ਲਵਾਤਾ ਸੀ।
ਹਾਂਜੀ, ਲੋਕਡਾਊਨ ਨਹੀਂ, ਬਸ ਉਹ ਲੋਕਾਂ ਦਾ ਪਿਆਰ ਹੀ ਇੰਨਾ ਮਿਲਿਆ, ਲੋਕੀ ਹੁੰਮ ਹੁਮਾ ਕੇ ਪਹੁੰਚੇ ਜੀ ਇੱਥੇ, ਤਾਂ ਕਰਕੇ ਥੋੜਾ ਜਿਹਾ।
ਹਾਂ। ਹੂੰ। ਉਦੋਂ ਤਾਂ ਕਹਿੰਦੇ ਪਤਾ ਲੱਗਾ ਵੀ ਪੁਲਿਸ ਨੂੰ ਇੱਥੇ ਆ ਕੇ ਤੁਹਾਡੇ ਲਾਉਣਾ ਪੈ ਗਿਆ, ਨਾਕਾ ਲਾਉਣਾ ਪੈ ਗਿਆ, ਬਾਈ ਬੰਦ ਕਰਾਓ ਇਹਨਾਂ ਦੀ ਦੁਕਾਨ।
ਨਹੀਂ ਨਹੀਂ, ਬਸ ਉਹ ਥੋੜਾ ਜਿਹਾ ਸੀਗਾ ਤੇ ਉਸ ਤੋਂ ਬਾਅਦ ਹੈਗਾ ਅਸੀਂ ਫਿਰ ਥੋੜੀ ਸਹੀ ਤਰੀਕੇ ਨਾਲ ਉਹਨੂੰ ਕੀਤਾ, ਤਿਆਰੀ ਵੱਧ ਕੀਤੀ, ਤਾਂ ਕਰਕੇ ਫਿਰ ਉਹ ਸੈੱਟ ਹੋ ਗਈ।
ਹੂੰ।
ਤੇ ਬਹੁਤ ਹੀ ਵਧੀਆ ਚੀਜ਼ ਆ ਵੀ ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰੋ ਵੀ ਦੁਬਾਰੇ ਆਓਗੇ।
ਓਕੇ। ਬਿਲਕੁਲ।
ਜੇ ਕੋਈ ਦੂਰੋਂ, ਹਾਂਜੀ, ਦੂਰੋਂ ਨੇੜੋਂ ਆਉਂਦਾ ਨਾ, ਹਾਂਜੀ ਹਾਂਜੀ, ਤੁਹਾਨੂੰ ਭਰਥਾ ਖਵਾਉਂਦੇ ਹਾਂ ਜੀ, ਆਓ ਮੇਕਿੰਗ ਦਿਖਾਈਏ ਤੁਹਾਨੂੰ ਉਹਦੀ ਭਰਥੇ ਦੀ।
ਚਲੋ ਭਾਜੀ, ਸਾਨੂੰ ਨਾ ਤੁਸੀਂ ਅੱਜ ਆਪਣੀਆਂ ਬੈਸਟ ਚੀਜ਼ਾਂ ਤੁਸੀਂ ਅੱਜ ਸਾਨੂੰ ਟੇਸਟ ਕਰਵਾਉਣੀਆਂ ਨੇ। ਬਿਲਕੁਲ ਭਾਜੀ, ਚਲੋ ਭਾਜੀ, ਆਪਾਂ ਚੱਲੀਏ ਭੜਥੇ ਵਾਲੇ ਪਾਸੇ।
ਆ ਜਾਓ ਜੀ, ਆ ਜਾਓ ਜੀ, ਆ ਜਾਓ।
ਚਲੋ ਜੀ।
ਤੇ ਲਓ ਜੀ, ਇਹ ਇੱਥੇ ਬਾਈ ਇਹ ਉਹ ਤਵਾ ਆ ਜਿੱਥੇ ਭੜਤੇ ਦਾ ਭੜਥਾ ਸ਼ੁਰੂ ਕੀਤਾ ਸੀ।
ਸ਼ੁਰੂ ਕੀਤਾ ਸੀ, ਬਿਲਕੁਲ।
ਕਿਆ ਬਾਤ ਹੈ ਜੀ। ਪਹਿਲਾਂ ਤਾਂ ਭੜਥਾ ਆਪਣਾ ਤਵਾ ਚੈੱਕ ਕਰੋ, ਸਫਾਈ ਕਿੰਨੀ ਹੈ ਇੱਥੇ ਦੀ।
ਉਹੀ ਕਹਿੰਦੇ ਨਾ, ਮੂੰਹ ਤੋਂ ਪਹਿਲੇ ਅੱਖਾਂ ਖਾਂਦੀਆਂ ਹੁੰਦੀਆਂ, ਉਹ ਚੀਜ਼ ਆ।
ਕਿਆ ਬਾਤ ਹੈ।
ਕੋਈ ਮੂੰਹ ਤੋਂ ਪਹਿਲੇ ਤੁਹਾਡੀਆਂ ਅੱਖਾਂ ਖਾਣੀਆਂ।
ਨਹੀਂ, ਇਹ ਗੱਲ ਪੱਕੀ ਆ ਵੀ ਤੁਹਾਡੇ ਜਿੰਨਾ ਵੀ ਮੈਂ ਕਾਊਂਟਰ ਦੇਖੇ ਨੇ ਨਾ, ਕਿਉਂਕਿ ਮੈਂ ਤੁਹਾਨੂੰ ਦੱਸ ਕੇ ਨਹੀਂ ਆਇਆ, ਕਲੀਅਰ ਜੀ ਗੱਲ ਆ, ਮੈਂ ਸਾਰੇ ਕਾਊਂਟਰ ਚੈੱਕ ਕੀਤੇ ਨੇ, ਹਰੇਕ ਜਗ੍ਹਾ ਤੇ ਸਫਾਈ ਪ੍ਰੋਪਰ ਮੇਨਟੇਨ ਕਰਕੇ ਤਰੀਕੇ ਨਾਲ ਕੰਮ ਤੁਹਾਡਾ ਚੱਲਿਆ ਆ।
ਹਾਂਜੀ। ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ। ਸ਼ੌਂਕ ਆ ਭਾਜੀ, ਜੇ ਆਪਾਂ ਨੂੰ ਪਾਣ ਲਾਣ ਦਾ ਸ਼ੌਂਕ ਆ ਨਾ, ਤੇ ਖਵਾਉਣ ਦਾ ਵੀ ਸ਼ੌਂਕ ਆ।
ਖਵਾਉਣ ਦਾ ਵੀ ਸ਼ੌਕ, ਬਿਲਕੁਲ ਭਾਜੀ।
ਆ ਦੇਖੋ ਜੀ, ਮੱਖਣ 'ਚ ਬਣੂਗਾ ਜੀ।
ਓਕੇ।
ਹਾਂ, ਕੋਈ ਓਵਰ ਨਹੀਂ, ਆਪਾਂ ਕੋਈ ਟਿੱਕੀ ਟੁੱਕੀ ਨਹੀਂ ਪਾ ਦੇਣੀ ਮੱਖਣ ਦੀ, ਕੋਈ ਟਿੱਕੀ ਸਿੱਟਤੀ, ਜਿੰਨਾ ਚੀਜ਼ ਦੀ ਲੋੜ ਆ ਓਨਾ ਅਸੀਂ ਪਾਵਾਂਗੇ ਉਹਨੂੰ।
ਹੂੰ। ਅੱਛਾ, ਵਾਹ ਜੀ ਵਾਹ। ਅੱਛਾ, ਇਹ ਕਿੰਨੇ ਪਲੇਟਾਂ ਲਈ ਬਣਾਉਂਦੇ, ਕਿੰਨਾ ਕੁ ਪਾਇਆ ਤੁਸੀਂ ਇਹ ਕਿੰਨੀਆਂ ਪਲੇਟਾਂ ਵਾਸਤੇ?
ਇਹ ਜੀ ਅਸੀਂ 10 ਕੁ ਪਲੇਟਾਂ ਬਣਾਉਂਦੇ ਹਾਂ ਇੱਕ ਵਾਰ 'ਚ।
ਅੱਛਾ, 10 ਪਲੇਟਾਂ ਲਈ ਇੰਨਾ ਕੁ ਤਾਂ ਬਹੁਤ ਹੈ ਫਿਰ ਤਾਂ।
ਹਾਂ, 10-10 ਬਣੀਆਂ ਜਾਂਦੀਆਂ ਨਾਲ ਨਾਲ।
ਅੱਛਾ, ਵਾਹ ਜੀ ਵਾਹ।
ਹਾਂਜੀ ਹਾਂਜੀ ਹਾਂਜੀ।
ਇਧਰ ਆ ਸਮਾਨ ਪਿਆ ਹੋਇਆ ਵਾਹ ਵਾਹ। ਤੇ ਕਿੰਨਾ ਟਾਈਮ ਲੱਗਦਾ ਇਹਨੂੰ ਬਣਨ ਲਈ?
ਇਹ 10 ਕੁ ਮਿੰਟ ਲੱਗਦੇ ਆ ਜੀ ਇਹਨੂੰ ਬਣਨ ਨੂੰ।
ਤੇ ਵਿਕਣ ਨੂੰ ਕਿੰਨਾ ਟਾਈਮ ਲੱਗਦਾ ਇਹਨੂੰ?
ਤੇ ਹਾਂਜੀ,
ਵਿਕਣ ਨੂੰ ਕਿੰਨਾ ਟਾਈਮ ਲੱਗਦਾ ਇਹਨੂੰ?
ਵਿਕਣ ਨੂੰ ਜੋ ਬਸ ਗਾਹਕਾਂ ਦਾ ਪਿਆਰ ਹੈ ਜੀ। ਜੀ 10 ਮਿੰਟ ਲੱਗਦੇ ਆ ਤੇ ਵੀ ਅੱਧੇ ਘੰਟੇ ਤੱਕ ਵਿਹਲਾ, 10 ਪਲੇਟਾਂ ਨਾਲ ਫਿਰ ਬਣੀ ਜਾਂਦਾ, ਵਿਕੀ ਜਾਂਦਾ। ਅੱਛਾ, ਹਾਂਜੀ ਹਾਂਜੀ, 10-10 ਪਲੇਟਾਂ ਕਰਕੇ ਬਣਾਈ ਜਾਂਦੇ ਆ, ਨਾਲ ਨਾਲ ਵਿਕੀ ਜਾਂਦਾ ਜੀ।
ਅੱਛਾ, 10-10 ਪਲੇਟਾਂ ਕਰਕੇ ਬਣਾਉਂਦੇ ਹੋ ਤੁਸੀਂ? ਵਾਹ ਜੀ ਵਾਹ, ਕੀ ਬਾਤ ਹੈ।
ਆਹ ਦੇਖੋ ਜੀ, ਤੁਹਾਨੂੰ ਉਹਦੀ ਮੇਕਿੰਗ ਦਿਖਾਉਂਦੇ ਆ। ਕੋਈ ਓਵਰ ਚੀਜ਼ ਨਹੀਂ ਆ ਬਿਲਕੁਲ।
ਹੂੰ।
ਜਿਹੜਾ ਘਰੇ ਜਿੱਦਾਂ ਬੈਂਗਣ ਦਾ ਭਰਥਾ ਬਣਦਾ, ਪਰ ਤੁਸੀਂ ਬੈਂਗਣ ਕੱਢ ਦਿਓ, ਚਿਕਨ ਪਾਣਾ ਵਾ ਸਮਝ ਲਓ।
Chicken add ਕਰ ਦਿਓ ਬਸ।
ਬਿਲਕੁਲ ਬਿਲਕੁਲ, ਕੋਈ ਓਵਰ ਚੀਜ਼ ਨਹੀਂ ਹੈ।
ਕੀ ਬਾਤ ਹੈ ਜੀ।
ਆਹ ਦੇਖੋ ਜੀ, ਆਹ ਪਿਆਜ਼ ਆ ਗਏ ਜੀ ਆਪਣੇ।
ਵਾਹ ਜੀ ਵਾਹ। ਅੱਛਾ, ਦੂਜੀ ਗੱਲ ਇਹ ਆ ਵੀ ਇਹਦੇ ਵਿੱਚ ਕੋਈ ਰਿਫਾਈਨਡ ਨਹੀਂ, ਕੋਈ ਇਹਦੇ ਵਿੱਚ ਕੋਈ ਹੋਰ ਆਇਲ ਨਹੀਂ।
ਕੋਈ ਕੁਛ ਨਹੀਂ ਭਾਜੀ, ਕੋਈ ਫਾਲਤੂ ਮਸਾਲੇ ਵੀ ਨਹੀਂ ਪੈਣੇ ਇੱਥੇ ਤਾਂ।
ਵਾਹ ਜੀ ਵਾਹ।
ਆਹ ਦੇਖੋ, ਪਿਆਜ਼ ਪਾਤੇ ਆਪਾਂ ਜੀ,
ਜੀ।
ਹਰੀਆਂ ਮਿਰਚਾਂ। ਜਿੱਦਾਂ ਤੁਹਾਡੇ ਘਰੇ ਬਣਦਾ, ਇੱਦਾਂ ਹੀ ਬਣਦਾ ਵਾ, ਕੋਈ ਇਹ 'ਚ ਕੋਈ ਐਕਸਟਰਾ ਚੀਜ਼ ਆਪਾਂ ਨਹੀਂ ਕਹਿੰਦੇ ਜਿਹਨੂੰ।
ਓਹੋ, ਨਹੀਂ ਨਹੀਂ, ਬਿਲਕੁਲ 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 ਬਿਲਕੁਲ।
ਆਹ ਦੇਖੋ, ਅਦਰਕ ਦੇ ਲੱਛੇ ਆ ਗਏ।
ਓਹੋ, ਕੀ ਬਾਤ ਹੈ,
ਠੀਕ ਹੈ ਜੀ। ਆਹ ਟਮਾਟਰ,
ਕੀ ਬਾਤ ਹੈ। ਇਹਦੇ ਵਿੱਚ ਜਿਹੜਾ ਭਾਜੀ ਚਿਕਨ ਯੂਜ਼ ਕਰਦੇ ਹੋ, ਉਹ ਕਿਹੜਾ ਯੂਜ਼ ਕਰਦੇ ਹੋ ਤੁਸੀਂ?
ਉਹ ਚਿਕਨ ਨੂੰ ਸਟੀਮ ਕੀਤਾ ਹੁੰਦਾ ਜੀ ਅਸੀਂ।
ਸਟੀਮ ਚਿਕਨ ਕਰਦੇ ਹੋ?
ਹਾਂਜੀ, ਕੋਈ ਫਰਾਈਡ ਫਰੂਟ ਨਹੀਂ, ਕਹਿ ਤਾਂ ਰਹੇ ਹਾਂ ਬਿਲਕੁਲ ਘਰ ਵਰਗਾ।
ਅੱਛਾ।
ਬੈਂਗਣ ਨੂੰ ਭੁੰਨਦੇ ਆ ਜਿੱਦਾਂ ਘਰੇ, ਆਪਾਂ ਚਿਕਨ ਨੂੰ ਸਟੀਮ ਕੀਤਾ ਹੋਇਆ ਬਸ।
ਹੂੰ। ਓਕੇ।
ਕੋਈ ਇਹ 'ਚ ਉਹ ਨਹੀਂ ਹੈਗਾ ਬਈ, ਹੈਵੀ ਤਾਂ ਹੈ ਹੀ ਨਹੀਂ ਕੁਛ ਨਾ ਕਿ ਬੰਦਾ ਕਹਦੇ ਹੈਵੀ ਆ ਕੰਮ।
ਵਾਹ ਜੀ ਵਾਹ। ਬਈ ਜਦੋਂ ਫਿਰ ਵੇਰੀਏਸ਼ਨ ਕਰਦੇ ਹੋ, ਜਦੋਂ ਫਿਰ ਨਵੀਂ ਕੋਈ ਚੀਜ਼ ਬਣਾਉਂਦੇ ਹੋ, ਫਿਰ ਉਹ ਟਰਾਈ ਪਹਿਲਾਂ ਕੌਣ ਕਰਦਾ ਇਹਨੂੰ?
ਪਹਿਲਾਂ ਦੇਖੋ ਜੀ, ਆਪ ਕਰੀਦੀ ਅਸੀਂ।
ਅੱਛਾ।
ਹਾਂਜੀ, ਆਪ ਕਰਕੇ ਫਿਰ ਜਦੋਂ ਅਸੀਂ ਸੈਟੀਸਫਾਈਡ ਹੋ ਜਾਂਦੇ ਹਾਂ ਪੂਰੇ ਕਿ ਹਾਂ ਵੀ ਹੁਣ ਇਹ ਚੀਜ਼ ਗਾਹਕਾਂ ਨੂੰ ਖਵਾਉਣ ਦੇ ਲਾਇਕ ਹੋ ਗਈ ਆ, ਕਿ ਹਾਂ, ਐ ਨਹੀਂ ਕਿ ਵੀ ਕਿਹਨੂੰ ਖਵਾ ਤਾ, ਕੋਈ ਕਹੇ ਜੀ ਇਹ 'ਚ ਆਹ ਕਮੀ ਆ, ਉਹ ਕਮੀ ਆ।
ਹੂੰ। ਕਾਬਲ ਹੋ ਗਈ ਹੈ। ਹੂੰ।
ਦੇਖੋ, ਕਮੀਆਂ ਤਾਂ ਇਨਸਾਨ ਕੱਢਦਾ ਵਾ, ਕਮੀਆਂ ਤਾਂ ਆਪਾਂ ਰੱਬ ਤੇ ਵੀ ਕੱਢ ਦਿੰਦੇ ਆ, ਲੇਕਿਨ ਆਹ ਵਾ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਏ ਕਿ ਬਈ ਪੂਰੀ ਜਦੋਂ ਚੀਜ਼ ਤਿਆਰ ਆ, ਫਿਰ ਆਪਾਂ ਉਹਨੂੰ ਗਾਹਕ ਨੂੰ ਖਵਾਈਏ।
ਬਿਲਕੁਲ। ਕੋਸ਼ਿਸ਼ ਕਰ। ਕੀ ਬਾਤ ਹੈ ਭਾਜੀ।
ਅੱਛਾ, ਕਿੰਨੇ ਕੁ ਦਿਨਾਂ ਬਾਅਦ ਕੋਈ ਨਵੀਂ ਵੇਰੀਏਸ਼ਨ ਤੁਹਾਡੀ ਦੁਕਾਨ 'ਚ ਆ ਜਾਂਦੀ ਹੈ?
ਬਸ ਸਾਡੀ ਸੋਚ ਹੈ ਜੀ, ਘੱਟੋ ਘੱਟ ਮਹੀਨਾ ਡੇਢ ਮਹੀਨੇ ਬਾਅਦ ਨਾ, ਕਿ ਬੰਦਾ ਜਦੋਂ ਕਹਿੰਦਾ ਹਾਂ ਯਾਰ ਬਸ ਹੁਣ ਬੱਸ ਹੋ ਗਈ ਖਾ ਖਾ ਕੇ, ਤੇ ਹੁਣ ਵੀ ਲਿਆਓ ਨਵਾਂ ਪਿਟਾਰਾ ਕੀ ਆ।
ਵੀ ਹੁਣ ਕਸਟਮਰ ਨੂੰ ਨਵਾਂ ਸਵਾਦ ਦੇਣਾ ਪੈਂਦਾ ਨਾ।
ਹਾਂਜੀ ਹਾਂਜੀ, ਦੇਣਾ ਪੈਂਦਾ ਜੀ ਨਵਾਂ ਸਵਾਦ।
ਓਕੇ, ਅੱਛਾ, ਭਰਥਾ ਬਣਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਭਰਥਾ ਬਣਾਉਂਦੇ ਹੋ ਗਏ ਸਾਨੂੰ ਜੀ 6 ਕੁ ਮਹੀਨੇ ਹੋ ਗਏ ਬਣਾਉਂਦੇ।
ਅੱਛਾ, ਇਹ ਅਜੇ ਵਿਕੀ ਜਾਂਦਾ?
ਹਾਂਜੀ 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 ਹਾਂਜੀ।
ਅਜੇ ਇਹ ਨਹੀਂ ਕਿ ਵੀ ਇਹ 'ਚ ਭਰਥੇ ਵਿੱਚ ਵੀ ਥੋੜਾ ਵੇਰੀਏਸ਼ਨ ਲਿਆਈਏ?
ਨਹੀਂ, ਇਹ ਦੇਖੋ, ਆਹ ਤਾਂ ਸਦਾ ਬਹਾਰ ਆ, ਐਵਰਗ੍ਰੀਨ ਆ, ਚੱਲੀ ਜਾਂਦਾ ਇਹ ਤਾਂ ਨਾਲ ਨਾਲ।
ਓਕੇ, ਜਿਵੇਂ ਬੈਂਗਣ ਦਾ ਭਰਥਾ ਐਵਰਗ੍ਰੀਨ ਆ, ਉਵੇਂ ਚਿਕਨ ਭਰਥਾ ਐਵਰਗ੍ਰੀਨ।
ਆਹ ਦੇਖੋ ਸਾਡੇ। ਹਾਂਜੀ ਹਾਂਜੀ ਹਾਂਜੀ, ਚਿਕਨ ਦਾ ਭਰਥਾ। ਆਹ ਦੇਖੋ, ਇਹਦੀ ਭੁਨਾਈ ਹੋ ਗਈ ਆ। ਹੁਣ ਇਹ 'ਚ ਬਿਲਕੁਲ ਹਲਕੇ ਜਿਹੇ ਲਾਈਟ ਜਿਹੇ ਮਸਾਲੇ, ਕੋਈ ਓਵਰ ਮਸਾਲੇ ਨਹੀਂ।
ਓਕੇ
ਮਸਾਲੇ ਵੀ ਉਹੀ ਜਿਹੜੇ ਆਮ ਤੁਹਾਡੇ ਘਰੇ ਤੁਹਾਡੀ ਰਸੋਈ 'ਚ ਪਏ ਹੋਏ ਆ।
ਓਕੇ, ਹਾਂ,
ਆਹ ਦੇਖੋ, ਜਿੱਦਾਂ ਹਲਦੀ ਹੋ ਗਈ, ਹਲਦੀ ਆਮ ਸਭ ਦੇ ਘਰੇ ਪਈ ਆ, ਇੱਦਾਂ ਹੀ ਬਣਦਾ ਵਾ।
ਹੂੰ
ਆਹ ਸੁੱਕਾ ਧਨੀਆ ਵਾ, ਸੁੱਕਾ ਧਨੀਆ ਬਰੀਕ ਨਹੀਂ ਆ, ਅਸੀਂ ਸਾਬਤ ਲੈ ਕੇ ਨਾ, ਆਹ ਦੇਖੋ ਧਿਆਨ ਨਾਲ, ਆਪ ਪੀਸਨੇ ਆ, ਸਾਬਤ ਆ, ਦਰਦਰਾ ਜਿਹਾ ਹੁੰਦਾ ਵਾ ਬਸ, ਇਹਦਾ ਟੇਸਟ ਹੀ ਬਹੁਤ ਸ਼ਾਨਦਾਰ ਹੋ ਜਾਂਦਾ।
ਹੂੰ ਆਪ ਇਸ ਕਿਆ ਬਾਤ, ਵਾਹ ਜੀ
ਥੋੜ੍ਹਾ ਜਿਹਾ ਨਮਕ ਪਾ ਦਾਂਗੇ।
ਵਾਹ ਜੀ।
ਆਹ ਮਸਾਲਾ ਵਾ ਜੀ, ਕੋਈ ਸੀਕਰੇਟ ਨਹੀਂ ਹੈ ਜੀ।
ਓਕੇ, ਅੱਛਾ,
ਬੰਦੇ ਕਹਿੰਦੇ ਸੀਕਰੇਟ ਆ ਜੀ, ਕੋਈ ਸੀਕਰੇਟ ਨਹੀਂ ਆ। ਰੇਸ਼ੋ ਹੁੰਦੀ ਹੈ ਕਿੰਨਾ ਕੀ ਪਾਣਾ ਤੇ ਕਦ ਪਾਣਾ ਵਾ, ਮਸਾਲਾ ਪਾਣਾ ਕਦ ਆ, ਆਹ ਵਾ ਸੀਕਰੇਟ ਬਸ, ਹੋਰ ਕੋਈ ਸੀਕਰੇਟ ਨਹੀਂ ਹੁੰਦਾ।
ਕਦ ਪਾਉਣਾ ਵਾ,
ਜਿਹੜਾ ਸੀਕਰੇਟ ਆ ਉਹ ਵੀ ਬਾਜ਼ਾਰੋਂ ਹੀ ਮਿਲਦਾ ਵਾ, ਹਨਾ ਜੀ।
ਕਿਆ ਬਾਤ ਹੈ।
ਲੋਕੀ ਕਹਿ ਦਿੰਦੇ ਜੀ ਆਹ ਸੀਕਰੇਟ ਆ ਜੀ, ਸਾਡਾ ਸੀਕਰੇਟ ਆ।
ਇਹ ਸਾਡਾ ਸੀਕ੍ਰੇਟ ਮਸਾਲਾ ਜੀ,
ਹਾਂਜੀ, ਕੋਈ ਸੀਕਰੇਟ ਨਹੀਂ ਹੈ, ਰੇਸ਼ੋ ਆ ਬਸ, ਉਹਨਾਂ ਨੂੰ ਪਤਾ ਹੁੰਦਾ ਵਾ ਕਿ ਕਿੰਨਾ ਕੀ ਸਮਾਨ ਪਾਣਾ, ਬਸ ਜੀ ਬਸ ਬਸ।
ਵੀ ਕਿੱਥੇ ਕਿਹੜੀ ਟਾਈਮ ਤੇ ਕਿਹੜੀ ਪੈਣੀ ਆ। ਕਿਆ ਬਾਤ ਹੈ ਭਾਜੀ।
ਆਹ ਦੇਖੋ, ਆਹ 10 ਕੁ ਪਲੇਟਾਂ ਦਾ ਮਾਲ ਹੈ ਜੀ, ਮਸਾਲਾ ਤਿਆਰ ਹੋ ਰਿਹਾ। ਹੁਣ ਤੁਹਾਨੂੰ ਉਹ ਦਿਖਾਈਏ ਮੇਨ ਚੀਜ਼ ਜੀ ਇਹਦੀ, ਇਹ 'ਚ ਪੈਣਾ ਕੀ ਆ।
ਓਕੇ,
ਇਹ 'ਚ ਪੈਣਾ ਜੀ ਚਿਕਨ ਸਟੀਮ ਕੀਤਾ ਹੋਇਆ।
ਅੱਛਾ,
ਆਹ ਦੇਖੋ, ਇਹਦੇ ਰੇਸ਼ੇ ਖੁੱਲ੍ਹਦੇ ਆ ਨਾ ਪੂਰੇ।
ਵਾਹ ਜੀ ਵਾਹ।
ਆਹ ਦੇਖੋ, ਇੱਦਾਂ ਦੇ ਰੇਸ਼ੇ ਖੁੱਲ੍ਹਣੇ ਆ ਚਿਕਨ ਦੇ।
ਇਹਦੇ ਵਿੱਚ ਟੋਟਲ ਕਿੰਨਾ ਤੁਸੀਂ ਚਿਕਨ ਐਡ ਕਰਦੇ ਹੋ ਚ?
ਇਹ 'ਚ 10 ਕੁ ਪਲੇਟਾਂ ਦਾ ਜੀ ਪੈ ਜਾਂਦਾ ਵਾ, ਕਿਲੋ ਕੁ ਚਿਕਨ ਪੈ ਜਾਂਦਾ ਵਾ ਜੀ ਇਹ 'ਚ।
10 ਪਲੇਟਾਂ 'ਚ ਕਿਲੋ ਚਿਕਨ ਪੈ ਜਾਂਦਾ।
ਹਾਂ, ਕਿਲੋ ਚਿਕਨ, 1.5 ਕਿਲੋ ਚਿਕਨ ਸਟੀਮ ਕੀਤਾ ਹੋਇਆ ਇਹ 'ਚ ਪੈ ਜਾਂਦਾ ਵਾ।
ਓਕੇ, ਕਿਉਂਕਿ ਅਸੀਂ ਪ੍ਰੋਪਰ ਇਹ ਵੀਡੀਓ ਅਨਕਟ ਰੱਖੀ ਹੈ, ਤਾਂ ਅਨਕਟ ਰੱਖੀ ਵੀ ਤੁਹਾਨੂੰ ਪਤਾ ਲੱਗ ਜਾਵੇ ਵੀ ਇਹਦੇ ਵਿੱਚ ਕੋਈ ਵੀ ਐਕਸਟਰਾ ਚੀਜ਼ ਜਿਹੜੀ ਹੈਗੀ ਆ ਅਸੀਂ ਨਹੀਂ ਐਡ ਕੀਤੀ।
ਕੋਈ ਤੁਹਾਨੂੰ ਤੁਸੀਂ ਦੱਸੋ ਕਿਹੜੀ ਚੀਜ਼ ਹੋਏ ਜੇ ਤੁਹਾਨੂੰ ਲੱਗੇ ਕਿ ਹਾਂ ਵੀ ਇਹ ਯਾਰ ਨੁਕਸਾਨ ਵਾਲੀ ਆ, ਕੋਈ ਹੈ ਹੀ ਨਹੀਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ
ਦੇਖੋ ਜੀ, ਭਰਥਾ ਜਿਹੜੀ ਡਿਸ਼ ਆ ਨਾ ਜੀ, ਇਹ ਬੜੀ ਸਹੀ ਡਿਸ਼ ਆ, ਮਤਲਬ ਕਿ ਜਿੱਦਾਂ ਲਾ ਲਈਏ ਸਿੰਪਲ ਜੀ, ਕੋਈ ਓਵਰ ਨਹੀਂ, ਕੋਈ ਫਾਲਤੂ ਨਹੀਂ, ਤੇ ਆਪਾਂ ਜ਼ਿਆਦਾ ਛੇੜਖਾਨੀ ਇਹ 'ਚ ਕੀਤੀ ਵੀ ਨਹੀਂ ਕਿ ਅਸੀਂ ਕੋਈ ਨਵਾਂ ਹੀ ਕੋਈ ਇੱਥੇ ਚੰਨ ਚਾੜ ਦਈਏ, ਕੋਈ ਉਹ ਕੰਮ ਨਹੀਂ, ਨਾਰਮਲ ਆ।
ਹੂੰ ਹੂੰ ਹੂੰ।
ਹਾਂ, ਜੇ ਚੀਜ਼ ਸਿੰਪਲ ਆ ਤਾਂ ਉਹਨੂੰ ਸਿੰਪਲ ਹੀ ਰੱਖਿਆ ਵਾ।
ਗੱਲ ਇੱਕ ਹੋਰ ਵੀ ਹੈ ਨਾ ਭਾਜੀ, ਜਦੋਂ ਘਰ 'ਚ ਭੜਥਾ ਬਣਾਇਆ ਜਾਂਦਾ ਨਾ ਬੈਂਗਣ ਦਾ ਵੀ, ਉਹ ਹੁੰਦਾ ਸਿੰਪਲ ਆ, ਪਰ ਬਣਾਉਣ ਦੇ ਵਿੱਚ ਕੰਪਲਿਕੇਸ਼ਨ ਬੜੀ ਹੁੰਦੀ ਉਹ 'ਚ।
ਬਿਲਕੁਲ ਬਿਲਕੁਲ, ਸਿੰਪਲ ਹੈ, ਬਿਲਕੁਲ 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 ਬਿਲਕੁਲ। ਇਹ 'ਚ ਜੀ ਪੈਂਦੀ ਸਾਡੀ ਇਹ ਤਰੀ ਚਿਕਨ ਵਾਲੀ, ਇਹ ਵੀ ਚਿਕਨ ਦੀ ਤਰੀ ਹੈ ਜੀ, ਇਹ ਪਏਗੀ ਇਹ 'ਚ।
ਅੱਛਾ, ਕੀ ਬਾਤ ਹੈ ਭਾਜੀ। ਓਹੋ,
ਹੁਣ ਦੇਖੋ ਹਾਲਾਤ ਬਦਲ ਗਏ, ਜਜ਼ਬਾਤ ਬਦਲ ਗਏ ਇਹਦੇ ਪੂਰੇ। ਦੇਖੋ ਜੀ, ਆਹ ਦੇਖੋ ਜੀ, ਹੁਣ ਰੰਗਤ ਹੀ ਬਦਲ ਗਈ।
ਪੂਰੇ ਪੂਰੇ ਭਾਜੀ, ਇਹਦੀ ਰੰਗਤ ਹੀ ਬਦਲ ਗਈ।
ਕੋਈ ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਏਗੀ, ਕੋਈ ਆਪਾਂ 'ਚ ਫੂਡ ਕਲਰ ਨਹੀਂ ਪਾਇਆ, ਕੋਈ ਕੁਛ ਨਹੀਂ ਪਾਇਆ,
ਹੂੰ, ਨਹੀਂ ਪਾਇਆ। ਹੂੰ
ਬਈ ਜਿੱਦਾਂ ਸਿੰਪਲ ਕੋਈ ਚੀਜ਼ ਘਰ ਬਣਦੀ ਹੈ ਨਾ, ਉਹ ਚੀਜ਼ ਆ। ਹੁਣ ਆਹ ਦੇਖੋ ਜੀ, ਇਹ ਭੁਨਾਈ ਇਹਦੀ ਹੋ ਗਈ।
ਹੂੰ।
ਹੁਣ ਇਹ 'ਚ ਹਲਕੀ ਜਿਹੀ ਆਪਾਂ ਕਸੂਰੀ ਮੇਥੀ ਪਾਵਾਂਗੇ ਜੀ, ਠੀਕ ਹੈ ਜੀ।
ਕੀ ਬਾਤ ਹੈ ਭਾਜੀ।
ਹਲਕਾ ਜਿਹਾ ਇਹ 'ਚ ਪਾਵਾਂਗੇ ਧਨੀਆ।
ਧਨੀਆ, ਓਹੋ।
ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਾਂ, ਤੁਹਾਡੇ ਵੀ ਘਰ ਕਦੀ ਭਰਥਾ ਬਣ ਜਾਵੇ ਨਾ, ਤੁਸੀਂ ਉੱਤੇ ਇੱਕ ਚੀਜ਼ ਜ਼ਰੂਰ ਟਰਾਈ ਕਰਿਓ ਕਦੀ।
ਹੂੰ, ਓਕੇ।
ਜੇ ਤੁਹਾਨੂੰ ਭਰਥਾ ਬਈ ਲੱਗਦਾ ਕਿ ਹਾਂ ਸਵਾਦ ਨਹੀਂ, ਮਲਾਈ ਪਾ ਕੇ ਦੇਖਿਓ ਭਰਤੇ 'ਚ।
ਭੜਥੇ ਦੇ ਵਿੱਚ,
ਮਲਾਈ ਮੈਂ ਪਾਉਂਦਾ ਸੀ ਘਰੇ, ਐਕਸਪੈਰੀਮੈਂਟ ਕਰਦਾ ਹੁੰਦਾ ਸੀ, ਤੇ ਅਸੀਂ ਇੱਥੇ ਵੀ ਉਹ ਚੀਜ਼ ਕੀਤੀ।
ਅੱਛਾ, Chicken ਦੇ ਵਿੱਚ ਨਾਲ ਤੁਸੀਂ।
ਅਸੀਂ ਇੱਥੇ ਕਰੀਮ ਪਾਉਂਦੇ ਹਾਂ ਜੀ, ਇਹ ਡੇਅਰੀ ਕਰੀਮ ਆ ਜੀ।
ਓਕੇ ਓਕੇ।
ਹਾਂਜੀ, ਇਹ ਤੁਸੀਂ ਦੇਖਿਓ ਅਜੇ ਇਹਦੀ ਰੰਗਤ ਹੁਣ ਹੋਰ ਬਦਲੂਗੀ।
ਹੂੰ,
ਤੁਸੀਂ ਟੈਕਸਚਰ ਚੈੱਕ ਕਰੋ ਇਹਦਾ ਹੁਣ।
ਕੀ ਬਾਤ ਹੈ ਭਾਜੀ। ਬਾਈ ਕਦੀ ਮਾਸਟਰ ਸ਼ੈਫ ਜਾਣ ਦਾ ਨਹੀਂ ਸੋਚਿਆ ਕਿ ਉਧਰ ਵੀ ਗੇੜਾ ਗੂੜਾ ਕੱਢੀਏ?
ਨਹੀਂ ਭਾਜੀ, ਇਹੀ ਸਾਡਾ ਮਾਸਟਰ ਸ਼ੈਫ ਆ ਜੀ, ਸਮਝੋ ਸਾਨੂੰ ਕਿਸੇ ਨੂੰ ਕੋਈ ਦਿਖਾਉਣ ਦੀ ਲੋੜ ਨਹੀਂ ਕੋਈ ਹੈਗਾ, ਸਾਡਾ ਪਰਿਵਾਰ ਹੈ ਜੀ, ਇਹੀ ਦੇਖੀ ਜਾਵੇ ਕਰੀ ਜਾਵੇ, ਹੈ ਨਾ।
ਆਹੋ। ਹੂੰ,
ਲੇਕਿਨ ਐਕਸਪੈਰੀਮੈਂਟ ਕਰੀ ਜਾ ਰਹੇ ਹਾਂ ਅਸੀਂ ਨਵੇਂ ਨਵੇਂ ਕਿ ਹਾਂ ਬਈ ਚੀਜ਼ ਆ।
ਕੀ ਬਾਤ ਹੈ,
ਤੁਸੀਂ ਰੰਗਤ ਚੈੱਕ ਕਰੋ ਇਹਦੀ ਹੁਣ ਚੀਜ਼ ਦੀ ਵੀ ਕਿੱਥੋਂ ਚੀਜ਼ ਸ਼ੁਰੂ ਹੋਈ ਆ।
ਬਹੁਤ ਵਧੀਆ ਭਾਜੀ।
ਤੇ ਕੋਈ ਵੀ ਇਹ 'ਚ ਕਹਿ ਦੇਵੇ ਕਿ ਅਨਹੈਲਦੀ ਕੋਈ ਚੀਜ਼ ਪਈ ਹੋਈ ਇਹ 'ਚ, ਹਨਾ,
ਹੂੰ, ਬਿਲਕੁਲ।
ਕਿਉਂਕਿ ਮੈਂ ਕੋਈ ਵੀ ਇਹਦੇ ਵਿੱਚੋਂ ਕੱਟ ਨਹੀਂ ਲਾਇਆ।
ਹਾਂਜੀ ਹਾਂਜੀ ਪਤਾ ਲੱਗ ਜੇ, ਬਿਲਕੁਲ ਬਿਲਕੁਲ ਬਿਲਕੁਲ।
ਇਸੇ ਕਰਕੇ ਲੋਕਾਂ ਨੂੰ ਪਤਾ ਲੱਗ ਜਾਏ ਵੀ ਹਾਂ ਵੀ ਜਿਹੜੀ ਚੀਜ਼ ਪਈ ਆ ਸਾਹਮਣੇ ਪਈ ਆ, ਕੋਈ ਚੀਜ਼ ਐਕਸਟਰਾ ਨਹੀਂ ਹੈਗੀ।
ਤੁਹਾਨੂੰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਾਂ, ਆਪਾਂ ਘਰ ਹੁੰਨੇ ਆ ਨਾ, ਘਰੇ ਕਹਿੰਦੇ ਹੁੰਨੇ ਆ ਬਈ ਇਹੋ ਜਿਹਾ ਚੀਜ਼ ਬਣਾਓ ਕਿ ਬਾਹਰ ਵਰਗਾ ਟੇਸਟ ਆਏ, ਤੇ ਆਪਾਂ ਜਦੋਂ ਬਾਹਰ ਖਾਣ ਜਾਂਦੇ ਆ ਫਿਰ ਆਪਾਂ ਲੱਭਦੇ ਆ ਵੀ ਘਰ ਵਰਗੀ ਕੋਈ ਚੀਜ਼ ਮਿਲ ਜਾਏ ਯਾਰ ਆਪਾਂ ਨੂੰ, ਸਮਝ ਰਹੇ ਹੋ ਨਾ, ਕਿ ਘਰ ਵਰਗੀ ਕੋਈ ਚੀਜ਼ ਮਿਲ ਜਾਏ।
ਉਹ ਘਰ ਵਾਲਾ ਲੱਭਦੇ ਆ, ਘਰ ਵਰਗੀ ਚੀਜ਼ ਹੋਵੇ।
ਇਹ ਤੁਹਾਡਾ ਦੋਨੋਂ ਕੰਮ ਕਰੂਗੀ ਜੀ, ਬਾਹਰ ਦਾ ਬਾਹਰ ਹੋ ਗਿਆ, ਘਰ ਦਾ ਘਰ ਹੋ ਗਿਆ ਜੀ।
ਓਕੇ, ਘਰ ਦਾ ਘਰ ਹੋ ਗਿਆ।
ਠੀਕ ਹੈ ਜੀ, ਜਿੱਦਾਂ ਘਰੇ ਬਣਦਾ ਤੁਹਾਡੇ, ਤੇ ਕੋਈ ਇਹ 'ਚ ਸੀਕਰੇਟ ਦੀ ਕੋਈ ਕੁਝ ਨਹੀਂ, ਭਾਵੇਂ ਆਪ ਬਣਾਓ ਘਰੇ ਤੁਸੀਂ ਖਾਓ, ਬੜੀ ਵਧੀਆ ਚੀਜ਼ ਹੈ ਇੱਕ।
ਹਾਂ, ਕਿਆ
ਆਹ ਦੇਖੋ ਜੀ, ਆਹ ਸਾਡਾ ਭਰਥਾ ਹੋ ਗਿਆ ਤਿਆਰ।
ਤਿਆਰ ਹੋ ਗਿਆ ਹੈ। ਵਾਹ ਜੀ ਵਾਹ। ਤੇ ਬਾਈ ਹੁਣ ਇਹਨੂੰ ਕਾਹਦੇ ਨਾਲ ਖਾਣਾ, ਕਾਹਦੇ ਨਾਲ?
ਇਹਨੂੰ ਆਪਾਂ ਸਰਵ ਕਰਾਂਗੇ, ਉਹ ਤੁਹਾਨੂੰ ਦਿਖਾਉਂਦੇ ਹਾਂ।
ਓਕੇ।
ਨਹੀਂ, ਇਹ ਤੋਂ ਬਾਅਦ ਨਾ ਇਨਸਾਨ ਦੇਖੋ ਜੀ ਜਿੰਨਾ ਮਰਜ਼ੀ ਕੰਮ ਕਰ ਲੇ, ਉਸ ਤੋਂ ਬਾਅਦ ਕੀ ਕਹਿੰਦਾ ਜੀ, ਖਾਣੇ ਦੋ ਰੋਟੀਆਂ ਨੇ।
ਓਹੋ,
ਜਿਹੜੀ ਉਹ ਕਹਿੰਦਾ ਦੋ ਰੋਟੀਆਂ, ਇਹੀ ਨੇ ਉਹ ਦੋ ਰੋਟੀਆਂ। ਇਨਸਾਨ ਕਹਿੰਦਾ ਨਾ ਦੋ ਰੋਟੀਆਂ ਖਾਣੀਆਂ ਨੇ, ਉਹ ਵੀ ਨਾਰਮਲ ਨਹੀਂ ਹੈਗੀਆਂ, ਉਹ ਵੀ ਮਸਾਲਿਆਂ ਲਾ ਕੇ ਜੇ ਦੋ ਰੋਟੀਆਂ ਖਾਣੀ ਚੰਗੀ ਤਰ੍ਹਾਂ ਖਾਏ ਬੰਦਾ ਉਹ ਵੀ।
ਹਾਂ, ਮਸਾਲੇ ਲਾ ਕੇ, ਕਿਆ ਬਾਤ ਹੈ।
ਇਹ ਆਹ ਦੇਖੋ ਜੀ ਭਰਥੇ ਨਾਲ ਇਹ ਅਸੀਂ ਇੱਦਾਂ ਸਰਵ ਕਰਕੇ ਇਹਦੀ ਪਲੇਟਿੰਗ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਅਸੀਂ।
ਉਹ ਵੀ ਭੜਥੇ ਨਾਲ। ਓ ਵਾਹ ਜੀ ਵਾਹ।
ਇਹ ਅਸੀਂ ਇੱਦਾਂ ਸਰਵ ਕਰਨੇ ਆ ਜੀ।
ਅੱਛਾ,
ਹਾਂਜੀ ਹਾਂਜੀ, ਆਹ ਦੇਖੋ ਜੀ, ਤੁਹਾਨੂੰ ਉਹਦੀ ਪਲੇਟਿੰਗ ਦਿਖਾਉਂਦੇ ਹਾਂ ਅਸੀਂ।
ਕਿਆ ਬਾਤ ਹੈ ਭਾਜੀ।
ਆਹ ਦੇਖੋ ਜੀ ਭਰਥਾ ਆ ਗਿਆ ਜੀ। ਆਹ ਦੇਖੋ ਜੀ ਦੋ ਰੋਟੀਆਂ, ਜਿਹੜਾ ਬੰਦਾ ਕਹਿੰਦਾ ਦੋ ਰੋਟੀਆਂ ਖਾਣੀਆਂ ਨੇ,
ਵਾਹ ਜੀ ਵਾਹ।
ਇਹੀ ਨੇ ਉਹ ਦੋ ਰੋਟੀਆਂ।
ਤੇ ਬਸ ਇਹ ਖਾਣਾ ਵਾਸਤੇ ਆਉਣਾ ਤੁਹਾਨੂੰ ਲੁਧਿਆਣੇ ਪੈਣਾ।
ਲੁਧਿਆਣੇ ਆਉਣਾ ਪਏਗਾ ਤੁਹਾਨੂੰ।
ਕਿਆ ਬਾਤ ਹੈ ਭਾਜੀ।
ਆਹ ਦੇਖੋ ਜੀ,
ਲਓ ਜੀ, ਆਹ ਹੋ ਗਈ ਆ ਜੀ ਸਾਡੀ ਪਲੇਟ ਰੈਡੀ ਤੇ ਆਹ ਹੋ ਗਿਆ ਸਾਡਾ ਭਰਥਾ ਰੈਡੀ।
ਹਾਂਜੀ ਹਾਂਜੀ, ਇਹ ਤੁਹਾਨੂੰ ਖਾਣ ਲਈ ਆਉਣਾ ਪਏਗਾ Rishi Nagar, near telephone exchange, Rubal chicken, Ludhiana. Timing ਸਾਡੀ 5 ਤੋਂ ਲੈ ਕੇ ਰਾਤ ਦੇ 10 ਵਜੇ ਤੱਕ,
ਸ਼ਾਮੀ 5 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ।
ਰਾਤ ਨੂੰ 10 ਵਜੇ ਤੱਕ।
ਭਾਈ ਛੁੱਟੀ ਕੋਈ?
ਹਾਂਜੀ, ਛੁੱਟੀ ਕੋਈ ਛੁੱਟੀ ਨਹੀਂ ਜੀ, ਕੋਈ ਛੁੱਟੀ ਨਹੀਂ, ਕੋਈ ਛੁੱਟੀ ਨਹੀਂ, ਤੁਹਾਡੀ ਸੇਵਾ 'ਤੇ ਹਾਜ਼ਰ ਹਾਂ ਜੀ।
ਛੁੱਟੀ ਕੋਈ ਛੁੱਟੀ ਨਹੀਂ, 12 ਮਹੀਨੇ 30 ਦਿਨ ਜਦੋਂ ਮਰਜ਼ੀ ਆ ਜਾਓ। ਕਿਆ ਬਾਤ ਹੈ ਜੀ। ਲਓ ਜੀ, ਹੁਣ ਆਪਾਂ ਕਰਦੇ ਆ ਜੀ ਟੇਸਟ ਤੇ ਦੇਖੀਏ ਵਾਕਈ ਬਾਈ ਖਾਣਾ ਜਿਵੇਂ ਦਾ ਇੰਸਟਾਗ੍ਰਾਮ ਦੇ ਵਿੱਚ ਬਾਈ ਨੇ ਰੀਲਾਂ ਦੇ ਵਿੱਚ ਦੱਸਿਆ ਸੀ ਵੀ ਵਾਕਈ ਸਵਾਦ ਉਵੇਂ ਦਾ ਜਾਂ ਕੋਈ ਫਰਕ ਆ। ਬਾਈ ਗੱਲ ਇੱਕ ਹੋਰ ਕਲੀਅਰ ਕਰ ਦੇਵਾਂ ਤੁਹਾਨੂੰ, ਰੁਪਈਏ ਭਾਵੇਂ 10 ਦੇ 20 ਲੈ ਲਈ, ਠੀਕ ਹੈ, ਮਤਲਬ ਭਾਵੇਂ 10-20 ਰੁਪਏ ਐਕਸਟਰਾ ਲੈ ਲਿਓ, ਪਰ ਅਸੀਂ ਜੈਨੂਇਨ ਰਿਵਿਊ ਦੇਣਾ ਜੋ ਸਾਡਾ ਹੋਊਗਾ।
ਹਾਂਜੀ ਹਾਂਜੀ, ਠੀਕ ਠੀਕ, ਨਹੀਂ ਨਹੀਂ, ਬਿਲਕੁਲ ਬਿਲਕੁਲ,
ਮੈਂ ਕਲੀਅਰ ਗੱਲ ਕਰ ਦਵਾਂ ਤੁਹਾਨੂੰ, ਕੱਲ੍ਹ ਨੂੰ ਤੁਸੀਂ ਇਹਦਾ ਕਹੋ ਯਾਰ ਭਾਜੀ ਯਾਰ ਤੁਸੀਂ ਸਹੀ ਰਿਵਿਊ ਨਹੀਂ ਦਿੱਤਾ ਜਾਂ ਰਿਵਿਊ ਇਹੋ ਜਿਹਾ, ਜੋ ਤੁਹਾਡਾ ਰਿਵਿਊ ਹੋਣਾ ਸੀ ਉਹ ਬੋਲਣਾ ਭਾਜੀ, ਠੀਕ ਹੈ ਭਾਜੀ?
ਨਹੀਂ ਨਹੀਂ, ਬਿਲਕੁਲ ਬਿਲਕੁਲ, ਨਹੀਂ ਨਹੀਂ ਨਹੀਂ, ਬਿਲਕੁਲ। ਦੇਖੋ ਜੀ, ਸਾਨੂੰ ਵੀ ਖੁਸ਼ੀ ਹੋਏਗੀ ਜੇ ਸਾਡੇ 'ਤੇ ਕੋਈ ਕਮੀ ਹੋਏਗੀ, ਅਸੀਂ ਤਾਂ ਹੀ ਉਹਨੂੰ ਦੂਰ ਕਰਾਂਗੇ ਜੀ।
ਬਿਲਕੁਲ,
ਬਾਕੀ ਹਰ ਇਨਸਾਨ 'ਚ ਕਮੀ ਹੈ ਕੋਈ ਨਾ ਕੋਈ ਉਹਨੂੰ।
ਆਬਵੀਅਸਲੀ।
ਹਾਂਜੀ ਬਿਲਕੁਲ, ਹਰ ਬੰਦਾ।
ਪਰ ਕਈ ਰੈਸਟੋਰੈਂਟ ਤਾਂ ਸਾਨੂੰ ਮਨਾ ਹੀ ਕਰ ਦਿੰਦੇ ਬਾਈ ਤੁਸੀਂ ਨਾ ਸਾਡੇ ਵਲੌਗ ਕਰਨ ਆਇਓ।
ਨਹੀਂ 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 ਨਹੀਂ, ਦੇਖੋ ਜੀ, ਕੋਈ ਜੇ ਪੂਰਾ 100% ਹੀ ਸਾਰਾ ਸਹੀ ਹੋ ਗਿਆ ਤੇ ਉਹ ਤਾਂ ਬੰਦਾ ਹੀ ਜੀ ਰੱਬ ਬਣ ਗਿਆ ਫਿਰ ਤਾਂ, ਹੈ ਨਾ।
ਹਾਂ, ਨਹੀਂ, ਆਬਵੀਅਸਲੀ ਭਾਜੀ,
ਅਸੀਂ ਅੱਜ ਵੀ ਸਿੱਖੀ ਜਾ ਰਹੇ ਹਾਂ, ਗਾਂਹ ਵੀ ਸਿੱਖੀ ਜਾਵਾਂਗੇ ਅਸੀਂ, ਤੇ ਇਨਸਾਨ ਜੀ ਪੁਤਲਾ ਹੀ ਹੈ ਜੀ ਸਿੱਖਣ ਦਾ, ਹੋਰ ਕੀ, ਹੈ ਨਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਤੇ ਚਲੋ ਭਾਜੀ, ਹੁਣ ਆਪਾਂ ਕਰਦੇ ਹਾਂ ਜੀ ਟੇਸਟ।
ਬਾਕੀ ਤੁਸੀਂ ਟੇਸਟ ਕਰੋ, ਤੁਹਾਨੂੰ ਦੱਸੋ ਕਿੱਦਾਂ।
ਲਓ ਜੀ, ਫਾਈਨਲੀ ਸਾਡੀ ਪਲੇਟ ਹੋ ਚੁੱਕੀ ਹੈ ਰੈਡੀ। ਥੋੜਾ ਲਾਗੇ ਲਿਆ ਬਾਈ, ਪਹਿਲਾਂ ਦਿਖਾ ਦਈਏ ਇੱਕ ਵਾਰੀ। ਇਹ ਬਣਾਇਆ ਜੀ ਬਾਈ ਹੁਣਾਂ ਨੇ ਭੜਥਾ। ਓਹੋ, ਤੇ ਨਾਲ ਰੋਟੀਆਂ ਚੈੱਕ ਕਰੋ ਤੁਸੀਂ ਪਹਿਲਾਂ। ਇਹ ਉਹ ਦੋ ਰੋਟੀਆਂ ਨੇ ਜਿਹੜੀਆਂ ਬਾਈ ਹੁਣੀ ਕਹਿੰਦੇ ਵੀ ਖਾਣੀਆਂ ਖਾਣੀਆਂ ਦੋ ਰੋਟੀਆਂ ਨੇ। ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟ ਕਰਨ ਦੀ। ਭਾਈ, ਇਹ ਜਿਹੜਾ ਗ੍ਰੇਵੀ ਨਾਲ ਰੋਟੀਆਂ ਨੂੰ ਆ ਕਰਨ ਦਾ, ਇਹ ਕਿੱਥੋਂ ਦਿਮਾਗ 'ਚ ਆਇਆ?
ਇਹ ਜੀ ਮਸਾਲਾ ਰੋਟੀ ਹੁੰਦੀ ਹੈ ਜੀ, ਮਤਲਬ ਸੁੱਕੀ ਰੋਟੀਆਂ ਨਹੀਂ, ਇਹਨਾਂ ਦੀ ਇੱਕ ਵਧੀਆ ਫਲੇਵਰ, ਤੁਸੀਂ ਮਤਲਬ ਕੱਲੀ ਰੋਟੀ ਵੀ ਖਾ ਸਕਦੇ ਹੋ।
ਹਾਂਜੀ ਭਾਜੀ, ਗੱਲ ਇਹ ਆ ਵੀ ਜੇ ਖਾਣੀਆਂ ਦੋ ਰੋਟੀਆਂ ਤੇ ਖਾਣੀਆਂ ਚੱਜ ਦੀਆਂ ਨੇ।
ਜੇ ਖਾਣੀਆਂ ਦੋ ਰੋਟੀਆਂ ਬਸ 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 ਬਸ, ਚੱਜ ਦੀਆਂ ਖਾਣੀਆਂ ਉਹੀ ਨੇ ਬਸ।
ਕਿਆ ਬਾਤ ਹੈ ਭਾਜੀ,
ਤੇ ਕਹਿੰਦੇ ਆ ਦੋ ਰੋਟੀਆਂ ਖਾਣੀਆਂ ਚਾਹੀਦੀਆਂ ਤੇ ਖਾਈਏ, ਉਹ ਚੀਜ਼ ਨੇ ਬਸ ਜੀ।
ਵਾਹ ਜੀ ਵਾਹ, ਵਾਕਈ ਭਾਜੀ। ਲਓ ਜੀ, ਅੱਜ ਪਤਾ ਲੱਗਣਾ ਵਾਕਈ ਵੀ ਰੂਬਲ ਚਿਕਨ ਦਾ ਜਿਹੜਾ ਭੜਥਾ ਸੀ ਉਹ ਹਾਈਪ ਦੇ ਵਿੱਚ ਵਾਕਈ ਓਰੀਜਨਲ ਸੀ ਜਾਂ ਓਵਰ ਹਾਈਪ ਸੀ। ਬਾਈ ਕੀ ਦੱਸਾਂ ਮੈਂ,
ਹਾਂਜੀ
ਅਸਲ ਦੇ ਵਿੱਚ ਨਾ ਮੇਰਾ ਮਨ ਕਰਦਾ ਸੀ ਜਗ੍ਹਾ ਉਹ ਲੱਭਾਂ ਜਿਹਦੇ 'ਚ ਮੈਂ ਕੋਈ ਕਮੀ ਕੱਢਦਾ, ਹਨਾ, ਕਿਉਂਕਿ ਅੱਜ ਕੱਲ੍ਹ ਨਾ ਨੈਗੇਟਿਵ ਚੀਜ਼ਾਂ ਦੇ ਵਿਊ ਜ਼ਿਆਦਾ ਆਉਂਦੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਕਿਉਂਕਿ ਅਸੀਂ ਉੱਦਣ ਜਲੰਧਰ ਦੀ ਵੀਡੀਓ ਪਾਈ ਸੀ, ਉਹ 'ਚ ਸਾਨੂੰ ਬਟਰ ਚਿਕਨ ਸਵਾਦ ਨਹੀਂ ਲੱਗਾ ਸੀ, ਕਿਹਾ ਵੀ ਸਾਨੂੰ ਨਹੀਂ ਸਵਾਦ ਲੱਗਾ, ਹਨਾ।
ਮੈਨੂੰ ਨਹੀਂ ਸਵਾਦ ਲੱਗਿਆ। ਬਿਲਕੁਲ ਬਿਲਕੁਲ,
ਜਿਹੜੀ ਚੀਜ਼ ਜੈਨੂਅਨ ਆ ਉਹ ਜੈਨੂਅਨ ਹੀ ਆ। ਬਟ ਭਾਜੀ ਵਾਕਈ ਤੁਹਾਡੇ ਭੜਥੇ ਦਾ ਕਮਾਲ ਆ, ਸਵਾਦ ਆ ਗਿਆ ਵਾਕਈ।
ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਜੀ। ਹਾਂਜੀ ਹਾਂਜੀ,
ਬਈ ਜਿਹੜੀ ਇੰਸਟਾਗ੍ਰਾਮ ਤੇ ਚੀਜ਼ਾਂ ਹਰੇਕ ਫੇਕ ਨਹੀਂ ਹੁੰਦੀਆਂ, ਕਈ ਚੀਜ਼ਾਂ ਵਾਕਈ ਸਵਾਦ ਹੁੰਦੀਆਂ ਨੇ, ਪਰ ਕਈ ਵੇਲੇ ਅਸੀਂ ਉਹ ਚੀਜ਼ਾਂ ਨੂੰ ਸਾਈਡ ਤੇ ਨਿਕਲ ਜਾਂਦੇ ਹਾਂ, ਹਨਾ।
ਨਿਕਲ ਜਾਂਦੇ ਆ, ਬਿਲਕੁਲ
ਪਰ ਕਈ ਜਗ੍ਹਾ ਤੇ ਕਈ ਲੋਕ ਇੱਦਾਂ ਦੇ ਹੈਗੇ ਵੀ ਨੇ, ਪਰ ਉਹਨਾਂ ਦੀ ਮਜਬੂਰੀ, ਉਹ ਇੰਸਟਾਗ੍ਰਾਮਰ ਦੀ ਵੀ ਮਜਬੂਰੀ ਆ ਵੀ ਜੇ ਉਹਨਾਂ ਨੂੰ ਵਿੱਚ ਇੰਸਟਾ ਫੇਸਬੁੱਕ ਤੋਂ ਪੈਸਾ ਆਉਂਦਾ ਹੁੰਦਾ, YouTube ਤੋਂ ਪੈਸਾ ਮਿਲਦਾ, ਸ਼ਾਇਦ ਉਹ ਵੀ ਪੇਡ ਪ੍ਰਮੋਸ਼ਨਾਂ ਨਾ ਕਰਦੇ, ਹਨਾ। ਤੇ ਵਾਕਈ ਉਹ ਚੀਜ਼ ਹੈਗੀ ਆ, ਤੇ ਇਸ ਕਰਕੇ ਬਾਈ ਹੁਣਾਂ ਦਾ ਖਾਣਾ ਵਾਕਈ ਕਮਾਲ ਦਾ ਆ। ਆਹ ਦੋ ਰੋਟੀਆਂ ਜਿਹੜੀ ਗੱਲ ਆ ਨਾ ਬਾਈ, ਇਹ ਵਾਕਈ ਮੈਨੂੰ ਕਮਾਲ ਦੀ ਲੱਗੀ। ਖਾਣੀਆਂ ਦੋ ਰੋਟੀਆਂ, ਪਰ ਜਦੋਂ ਵੀ ਖਾਣੀਆਂ ਲੁਧਿਆਣੇ ਆ ਕੇ ਖਾਣੀਆਂ, ਬਸ ਇਹ ਯਾਦ ਰੱਖਿਓ। ਤੇ ਖਾਣੀਆਂ ਕਿੱਥੇ ਆ ਬਾਈ ਨੇ ਤੁਹਾਨੂੰ ਦੱਸਤਾ ਵੀ ਰਿਸ਼ੀ ਨਗਰ ਤੁਸੀਂ ਆਉਣਾ ਆ ਤੇ ਇਹਨਾਂ ਦਾ ਖਾਣਾ ਖਾਣ ਵਾਸਤੇ ਬਾਈ ਇਸ ਤੋਂ ਵੱਡੀ ਜਗ੍ਹਾ ਮੈਨੂੰ ਹੋਰ ਕੋਈ ਨਹੀਂ ਲੱਭੂਗੀ।
ਬਿਲਕੁਲ।
ਮੇਰੀ ਆਪਣੀ ਪਰਸਨਲ ਪਲੇਸ ਹੋ ਚੁੱਕੀ ਹੈ ਹੁਣ ਇਹ, ਮੈਂ ਪੱਕਾ ਇੱਥੇ ਖਾਣ ਆਉਂਗਾ ਜੀ। ਤੇ ਸੋ ਤੁਸੀਂ ਹੁਣ ਕਰਨਾ ਕੀ ਆ, ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੇ ਰੂਬਲ ਚਿਕਨ ਦੇ ਆ ਕੇ ਜਿਹੜੇ ਜਿਹੜੇ ਭਰਾਵਾਂ ਨੇ ਚਿਕਨ ਖਾਧਾ ਆ, ਜਿੰਨੇ ਜਿੰਨੇ ਭੜਥਾ ਖਾਧਾ, ਜਿੰਨੇ ਜਿਨ੍ਹਾਂ ਨੇ ਇੱਕ ਰਸ਼ੀਅਨ ਲੈਗ ਖਾਧੇ ਨੇ, ਤੰਗੜੀ ਖਾਧੀ, ਉਹ ਜ਼ਰੂਰ ਆ ਕੇ ਉਹ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਵਾਦ ਕਿਵੇਂ ਦਾ ਲੱਗਦਾ।
ਰਸ਼ੀਅਨ ਤੰਗੜੀ ਸਰ।
ਬਾਕੀ ਤੁਸੀਂ ਪੰਜਾਬ ਤੋਂ ਕਿਹੜੇ ਕੋਨੇ ਤੋਂ ਆ, ਕਿਹੜੀ ਸਟੇਟ ਤੋਂ ਆ, ਕਿਹੜੀ ਕੰਟਰੀ ਤੋਂ ਆ, ਸਾਨੂੰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਸੁਝਾਅ ਜ਼ਰੂਰ ਦਿਆ ਕਰੋ ਅਸੀਂ ਆਪਣੇ ਚੈਨਲ ਵਿੱਚ ਕਿਹੜੀ ਕਿਹੜੀ ਨਵੀਆਂ ਨਵੀਆਂ ਚੇਂਜਸ ਕਰੀਏ ਤਾਂ ਜੋ ਤੁਹਾਨੂੰ ਹੋਰ ਵੀਡੀਓ ਚੰਗੀਆਂ ਲੱਗਣ। ਤੇ ਸੋ ਹੁਣ ਤੁਸੀਂ ਕਰਨਾ ਕੀ ਜੀ, ਵੀਡੀਓ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।